ਪੰਚਾਇਤ ਮੈਂਬਰ ਦਰਸ਼ਨ ਸਿੰਘ, ਸਰਾਲਾ ਕਲਾਂ ਪਿੰਡ। ਸਾਡਾ ਇੱਥੇ ਜਿਹੜਾ ਕੰਮ ਹੋਇਆ ਇਹ ਨਹਿਰ ਦਾ, ਹੁਣ ਇਹਦੇ ਵਿੱਚ ਜਿਹੜੀ ਧੋਖਾਧੜੀ ਹੋਈ ਹੈ, ਮਿੱਟੀ ਚੱਕ ਕੇ ਇੱਧਰੋਂ ਸਾਡੇ ਇਹਨਾਂ ਨੇ ਨਹਿਰ ਦੀ ਪਟੜੀ ਤੇ ਪਾਈ ਹੈ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡਾ ਕੰਮ ਸਹੀ ਹੋਇਆ ਜਾਵੇ। ਇੱਥੇ ਜਿਹੜੀ ਮਿੱਟੀ ਚੱਕੀ ਹੈ, ਇਹ ਪਾਈ ਜਾਵੇ, ਪਟੜੀ ਤੇ ਮਿੱਟੀ ਪਾਈ ਜਾਵੇ, ਉੱਚੀ ਕੀਤੀ ਜਾਵੇ, ਸਾਡੇ ਪਿੰਡ ਨੂੰ ਜਿਹੜੀ ਸੁਰੱਖਿਆ ਦਿੱਤੀ ਜਾਵੇ। ਨਾਲੇ ਸਾਡੇ ਪਿੰਡ ਦੇ ਜਿਹੜੇ ਉੱਤੇ ਬੰਦਾ ਆ, ਉਹਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਪਿੰਡ 'ਚ ਪਾਣੀ ਨਾ ਵੜ ਸਕੇ, ਨੁਕਸਾਨ ਨਾ ਹੋ ਸਕੇ ਕੋਈ। ਨਾਲੇ ਸਾਡਾ ਜਿਹੜਾ ਇਹ ਨਹਿਰ ਦੇ ਨਾਲ ਨਾਲ ਦੀ ਇਹਨਾਂ ਨੇ ਮਿੱਟੀ ਚੱਕ ਕੇ ਡੋਲਿਆਂ ਦੇ ਪਾਈ ਹੈ, ਨਹਿਰ ਤੇ ਪਾਈ ਹੈ, ਇਹ ਤੇ ਮਿੱਟੀ ਪਾ ਕੇ ਇਹਨੂੰ ਦੁਬਾਰਾ ਉਵੇਂ ਕੰਪਲੀਟ ਕੀਤਾ ਜਾਵੇ।
ਤੇ ਮਿੱਟੀ ਕਿੱਥੋਂ ਪੱਟੀ ਹੈ ਇਹ?
ਇਹ ਮਿੱਟੀ ਇਹ ਤਾਂ ਹੈਗੀ ਜੰਗਲਾਤ ਮਹਿਕਮੇ ਦੀ, ਤੇ ਸਾਡੀ ਨਾਲ ਲੱਗਦੀ ਹੈ ਪੰਚਾਇਤੀ ਜਗ੍ਹਾ ਇੱਥੇ, ਪੰਚਾਇਤ ਦੀ ਖੇਤ ਨੇ ਇੱਥੇ, ਤੇ ਜਿਸ ਦੇ ਨਾਲ ਇਹ ਇੱਥੇ ਟੋਆ ਪੈ ਗਿਆ, ਦੁਬਾਰੇ ਇੱਥੇ ਫੇਰ ਪਾਣੀ ਆਏਗਾ, ਇਹ ਨਹਿਰ ਦੁਬਾਰਾ ਫੇਰ ਟੁੱਟੇਗੀ ਇੱਥੋਂ।
ਜਗ੍ਹਾ ਕਿਹਦੀ ਹੈ?
ਇਹਨੂੰ ਦੁਬਾਰਾ ਮਜ਼ਬੂਤ ਕੀਤਾ ਜਾਵੇ। ਅੱਜ ਇੱਥੇ ਪਾਣੀ ਖੜਿਆ ਇੱਥੇ, ਇਹਦੇ 'ਚ ਵੀ ਮਿੱਟੀ ਪਾ ਕੇ ਇਹਨੂੰ ਕੰਪਲੀਟ ਕੀਤਾ ਜਾਵੇ।
ਇਹਨਾਂ ਨੇ ਪੰਚਾਇਤ ਨੂੰ ਪੁੱਛਿਆ ਕਿਸੇ ਨੂੰ ਮਿੱਟੀ ਚੱਕਣ?
ਨਹੀਂ, ਸਾਨੂੰ ਕਿਸੇ ਨੂੰ ਨਹੀਂ ਪੁੱਛਿਆ ਇਹਨਾਂ ਨੇ, ਬਲਕਿ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਇੱਥੋਂ ਮਿੱਟੀ ਨਾ ਚੱਕੋ। ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡਾ ਕੰਪਲੀਟ ਕਰਕੇ ਜਾਵਾਂਗੇ ਜਦ ਜਾਵਾਂਗੇ।
ਹਾਂ, ਫੇਰ ਪਾ ਦੇਂਗੇ।
ਪਰ ਜਦ ਅਸੀਂ ਹੁਣ ਸਵੇਰੇ ਫੇਰ ਆਏ ਇੱਥੇ, ਮਸ਼ੀਨ ਰੋਕੀ, ਇਹਨੇ ਮਿੱਟੀ ਪੱਟ ਰਹੇ ਸੀ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਸਰਕਾਰ ਵੱਲੋਂ, ਡੀਸੀ ਵੱਲੋਂ, ਡੀਸੀ ਸਾਹਿਬ ਵੱਲੋਂ ਇਹਦੀ ਜਾਂਚ ਹੋਵੇ, ਇਹ ਕੰਮ ਸਾਡਾ ਤਸੱਲੀ ਬਖਸ਼ ਕਰਾਇਆ ਜਾਵੇ।
ਇਹ ਸ਼ਾਮਲਾਟ ਜ਼ਮੀਨ ਸੀ ਇਹ ਜੀ।
ਟੁੱਟਿਆ ਲਾਇਆ, इसके बारे में ਤੁਸਾਂ ਜਾਣਕਾਰੀ ਦਿਓ, ਕਿਆ ਇਹਨਾਂ ਨੇ ਕਰਿਆ ਨੇ?
ਜਾਣਕਾਰੀ ਤਾਂ ਇਸ ਤਰ੍ਹਾਂ ਜੀ, 2023 ਮੈਂ ਟੁੱਟਿਆ ਤਾ ਜਿਹੜਾ, ਉਹ ਵੀ ਨੱਕਾ ਇਤਨੀ ਪਾਇਆ ਇਹਨਾਂ ਨੇ, ਜਿਹੜੀ 15 ਮੀਟਰ ਇਹ ਪਟੜੀ ਆ, ਸਿਰਫ 15 ਮੀਟਰ, 15 ਫੁੱਟ ਹੀ ਬੰਨੀ ਆ, ਬਾਕੀ ਇਤਨੀ ਪਿਆ। ਯੋ ਕੋਈ ਵੀ ਨਾ ਉਸਕੀ ਬਰਾਬਰ ਦੀ ਉਹ ਸਾਰੀ ਚੌੜੀ, ਜੋ ਜਿਹੜੇ ਖਾਲੀ ਪਈ ਜਗ੍ਹਾ ਇਸ ਨੂੰ ਕੋਈ ਨਹੀਂ ਭਰਦੇ ਨੇ, ਵੈਸੇ ਉਹੀ 15 ਫੁੱਟ ਵੀ ਭਰ ਕਾ ਚਲੇ ਜਾਏਂਗੇ। ਜੋ ਮਿੱਟੀ ਸਾਰੀ ਇਹਨਾਂ ਨੇ ਪੱਟੀ ਆਪ, ਪੂਰਾ ਸਾਰੀ ਉਸ ਟੱਕਰ ਕੇ ਪਰਲੀ ਬਰਾਬਰ ਟੱਕਰ ਦੀ ਉਰਾਂ ਤੱਕ। ਜੋ ਸਾਰੀ ਇਹਨਾਂ ਨੇ ਮਿੱਟੀ ਚੱਕੀ ਆ ਨਾ, ਜਦ ਕਹਿੰਦੇਗਾ ਕੋਈ ਬਾਤ ਨਹੀਂ, ਹਮੇਂ ਮਿੱਟੀ ਪਾ ਕਾ ਜਾਏਂਗੇ ਜੇ ਚੱਕ ਰਹੇ ਆ।
ਕੋਈ ਵੀ ਇਹਨਾਂ ਦਾ ਕੰਮ ਹੋ ਰਿਹਾ ਬੰਦ ਆ ਨਾ, ਚੱਕ ਰਹੇ, ਚੱਕ ਕੇ ਆਪਣਾ ਜਾ ਰਹੇ ਆ ਸਮਾਨਾ, ਟਰੈਕਟਰ ਇਨਕੇ ਸਾਰੇ ਚਲੇ ਗਏ ਉਰੇ ਦੇ। ਔਰ ਇੱਕ ਮਸ਼ੀਨ ਰਹਿ ਰਹੀ ਆ, ਉਹ ਵੀ ਸਵੇਰੋਂ ਮਿੱਟੀ ਪਾ ਰਹੀ ਸੀ ਉਰੇ, ਅਸੀਂ ਚੱਕ ਕੇ ਸਾਈਡ ਮਾਂ ਦੇ ਮਿੱਟੀ ਪਾ ਰਹੀ ਸੀ, ਆ ਕੇ ਪੰਚਾਇਤ ਨੇ ਰੋਕੀ ਆ ਪਿੰਡ ਕੀ ਨੇ, ਮੈਂਬਰ ਦੇ ਗੱਲ ਸਰਪੰਚ ਦਾ, ਸਾਰਿਆਂ ਨੇ, ਉਹ ਤਾਂ ਰੁਕੀ ਆ ਮਸ਼ੀਨ ਆ ਕੇ।
ਤੁਹਾਡੇ ਮੁਤਾਬਕ ਕਿੰਨੀ ਕੁ ਮਿੱਟੀ ਚੱਕੀ ਗਈ ਹੈ?
ਮਿੱਟੀ ਕੀ ਕਿਆ ਤੋਲ ਜੋਖ ਆ ਜੀ ਇਸਕਾ, ਕਿੰਨੀ ਕੁ ਗੱਡੀਆਂ ਉੱਠ ਖੜੀ ਮਿੱਟੀ ਕੀ ਅਸੀਂ। ਉਹ ਸਾਈਡ ਮਾਂ ਦੇ ਜਾਂ ਸਾਰੀ ਮਿੱਟੀ ਚੱਕ ਚੱਕ ਕੇ ਪੂਰੀ ਕਰ ਰਹੇ ਆ, ਫਿਰ ਮਿੱਟੀ ਦਾ ਕਿਆ ਅੰਦਾਜ਼ਾ ਵੀ ਕਿੰਨੀ ਕੁ ਮਿੱਟੀ ਚੱਕ ਲਈ ਉਹ। ਕੋਈ ਦੋ ਚਾਰ ਟਰਾਲੀਆਂ 10 ਤੋਂ ਹੈ ਨਹੀਂ ਨਾ।
ਕਿੰਨੇ ਕਿੰਨੇ ਮਿੱਟੀ ਹੋਈ?
ਇਹ ਤਾਂ ਹਜ਼ਾਰਾਂ ਦੀ ਗਿਣਤੀ ਮੈਂ ਟਰਾਲੀਆਂ ਉੱਠ ਖੜੀ।
ਕਿਆ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਮਾਰੀ ਮੰਗ ਹੈ ਵੀ ਮਿੱਟੀ ਉਹ ਇਤਨੀ ਪੈਣੀ ਚਾਹੀਦੀ ਜਿਹੜੀ ਚੱਕੀ ਆ।
ਪੂਰੀ ਕਰ
ਸਾਈਡਾਂ ਮਤੇ ਮਿੱਟੀ ਪੂਰੀ ਕਰਨੀ ਚਾਹੀਦੀ ਹੈ। ਅਰ ਉਹ ਜਿਹੜਾ ਟੋਆ, ਉਹ ਟੋਆ ਭਰਨਾ ਚਾਹੀਦਾ, ਜਿੰਨਾ ਜੰਗਲਾਤ ਮਹਿਕਮੇ ਕੀ ਜ਼ਮੀਨ ਹੈ, ਇਸਕਾ ਵੀ ਟੋਆ ਭਰਨਾ ਚਾਹੀਦਾ ਸਰਕਾਰ ਨੂੰ, ਤਾਂ ਕਿ ਦੁਬਾਰਾ ਉਰੇ ਨੂੰ ਟੁੱਟਾ ਨਾ ਆਇਓ।
ਟੁੱਟਾ।
ਹਾਂ।
ਪਾੜ ਤੋਂ ਪਹਿਲਾਂ ਜਿਹੜੀ ਪਟੜੀ ਕੀਤੀ ਸੀ, ਇਹਨਾਂ ਨੇ ਉੱਚੀ ਚੱਕੀ ਆ ਪਹਿਲਾਂ ਤਾਂ, ਕੋਈ ਪਾਣੀ ਟੁੱਟਣ?
ਨਹੀਂ, ਨਹੀਂ ਚੱਕੀ ਜੀ, ਉੱਥੇ ਹੀ ਆ ਜੀ।
ਉਸ ਤੋਂ ਵੀ ਨੀਵੀਂ।
ਉੱਤੇ ਨੀਵੀਂ ਆ। ਇਹ ਵੀ ਨਾ ਕਹਿ ਰਹੇ ਤੇ ਚੱਕਣੇ ਨੂੰ ਵੀ ਹਮੇਂ ਚੱਕ ਦੇਂਗੇ, ਪਰ ਹਮੇਂ ਕੁਛ ਨਹੀਂ ਕਹਿੰਦੇ, ਚੱਕ ਦੇਂਗੇ। ਅੱਗੇ ਸਿਰੇ ਤੱਕ, ਪੁਲ ਤੱਕ ਜਿੰਨੀ ਇਹਨਾਂ ਨੇ ਮਿੱਟੀ ਪਟੜੀ ਤੇ ਚੱਕੀ ਹੈ ਪੁਰਾਣੀ, ਉਹ ਮਿੱਟੀ ਇਤਨੀ ਪਈ ਆ, ਮੁਰਦਾ ਗੈਲੀ ਵਾਲੇ ਜਾ ਕੇ ਦੇਖ ਲਿਓ ਮੌਕੇ ਕੇ ਉੱਪਰ ਮਿੱਟੀ ਇਹਨਾਂ ਨੇ 23 ਮੈਂ ਵੀ ਪਾਈ ਹੈ, ਔਰ ਇਬ ਵੀ ਨਹੀਂ ਪਾਉਂਦੇ, ਇਹਨੂੰ ਹੀ ਚਲੇ ਜਾਏਂਗੇ। ਜਦ ਪਟੜੀ ਆਈ ਵਾਰੀ ਨੀਵੀਂ ਕਰਦੇ ਨੇ ਮਿੱਟੀ ਚੱਕ ਕੇ, ਫਿਰ ਟੁੱਟਣੀ ਆ। ਕੋਈ ਊਂ ਤਾਂ ਤੋੜੀ ਹੈ ਨਹੀਂ ਕਿਸੇ ਨੇ, ਪਾਣੀ ਉੱਪਰ ਚੜ੍ਹ ਕੇ ਇਸਕੇ ਫਿਰ ਪਾਣੀ ਨਾ ਤੋੜੀ ਹੈ, ਗਿਰਿਆ ਉੱਪਰ ਨੂੰ ਇਸਕੇ।
ਪਿੰਡ ਨੂੰ ਵੀ।
ਤੇ ਸਰਕਾਰ ਕਹਿੰਦੇ ਇਹਨਾਂ ਨੂੰ ਸਾਰਾ ਪੈਸਾ ਦੇ ਰਹੀ ਹੈ, ਆਪਾਂ ਸਰਕਾਰ ਦੀ ਪੱਕੀ ਗੱਲ ਵੀ ਸਾਰਾ ਕੁਝ ਦੇ ਰਹੀ ਹੈ, ਫਿਰ ਉਹ ਧਾਂਦਲੀ ਕਿਉਂ ਹੋ ਰਹੀ ਹੈ ਹਮਾਰੇ ਗੱਲ?
ਹਾਂ। ਬਿਲਕੁਲ, ਬਿਲਕੁਲ।
ਠੀਕ ਹੈ, ਆਣੇ ਵਾਲੇ ਸਮੇਂ ਮੈਂ ਸਾਡੇ ਤਾਂ ਫਿਰ ਰਹਿਣਾ ਉਰੇ ਬੇਕਾਰ ਹੋ ਜਾਏਗਾ, ਵੀ ਬਰਬਾਦ ਹੋ ਜਾਏਗਾ।
ਥੋੜਾ ਆਰਾਮ ਨਾਲ।
ਮਿੱਟੀ ਪਾ ਰਹੇ ਨੇ, ਇੱਕ ਤਾਂ ਨਾ ਨੀਵੀਂ ਛੱਡ ਕੇ ਜਹਾਂ ਆਏ ਵਾਰੀ ਤਾਂ ਟੁੱਟਾ। ਇੱਕ ਇਹਨਾਂ ਨੂੰ ਜਾਂ ਸਰਕਾਰ ਇੱਕ ਇੱਕ ਇੰਚ ਮਿੱਟੀ ਦਾ ਵੀ ਪੈਸਾ ਦੇ ਰਹੇ ਆ ਨਾ, ਵਸੂਲ ਰਹੇ ਆ, ਫਿਰ ਉਰੇ ਤੇ ਮਿੱਟੀ ਕਿਉਂ ਪਾਈ ਜਾ ਰਹੀ ਹੈ? ਉਹ ਪੁਰਾਣਾ ਹੀ ਮਲਬਾ ਕੱਢਾਂ, ਉਸੀ ਮਲਬੇ ਨੂੰ ਹੇਠਾਂ ਦੱਬਦੇ ਆ ਨੇ। ਉਹ ਮਲਬਾ ਨਹੀਂ ਦਬਣਾ ਚਾਹੀਦਾ। ਉਰੇ ਜਿਹੜੀ ਮਿੱਟੀ ਉਹ ਚੱਕੀ ਆ, ਉਹ ਮਿੱਟੀ ਉਰੇ ਪੂਰੀ ਹੋਣੀ ਚਾਹੀਦੀ ਹੈ। ਸਰਕਾਰ ਕਾ ਕਿਆ ਕਸੂਰ ਆ? ਸਰਕਾਰ ਕੇ ਖਜ਼ਾਨੇ ਮੈਂ तो ਪੈਸਾ ਆ ਰਿਹਾ, ਔਰ ਇਹਨਾਂ ਨੂੰ ਮਿਲ ਰਿਹਾ, ਪਰ ਨੇ ਅੱਗਾ ਜਾ ਕੇ ਉਸਕੀ ਧਾਂਦਲੀ ਕਰ ਰਹੇ ਆ ਮਿਲ ਚਿਲ ਕਾ।
ਹਾਂਜੀ ਸਰਪੰਚ ਸਾਹਿਬ, ਇਹਦੇ ਬਾਰੇ ਦੱਸੋ, ਇੱਥੇ ਕੋਈ ਘਪਲਾ ਹੋਇਆ ਇੱਥੇ ਕੋਈ?
ਇੱਥੇ ਤਾਂ ਇਹੀ ਆ ਵੀ ਇਹ ਨਾ ਮਤਲਬ ਜਿੰਨੀ ਪਹਿਲਾਂ ਦੀ ਨਾ ਮੱਟੀ, ਉਨੀ ਪੈਣੀ ਚਾਹੀਦੀ, ਠੀਕ ਆ ਕਿ ਨਾ ਜੀ? ਹਾਂ, ਮਤਲਬ ਇਹ ਮੱਟੀ ਦੇ ਠਾ ਕੇ ਇੱਧਰੋਂ ਇੱਧਰ ਲਾ ਰਹੇ ਆ, ਫੇਰ ਉਹੀ ਕੋਈ ਮਤਲਬ ਸਹੀ ਕੰਮ ਨਹੀਂ ਹੋ ਰਿਹਾ ਹੈ, ਠੀਕ ਹੈ ਕਿ ਨਾ ਜੀ? ਪਿੰਡ ਨੂੰ ਵੀ ਖਤਰਾ ਆ। ਪਿੰਡ ਦਾ ਉਹ ਸਰਪੰਚ ਨੇ ਆਪ ਲੱਗ ਕੇ ਉਹ ਕਰਾਇਆ ਸਾਰਾ ਬੰਦ, ਨਹਿਰ ਦੇ ਨਾਲ ਨਾਲ ਉਹ ਸਾਰੀ ਮੱਟੀ ਲਵਾਈ ਆ ਸਰਪੰਚ ਨੇ, ਮਸ਼ੀਨ ਲਈ ਆ। ਬੀਡੀਓ ਨੂੰ ਪੁੱਛ ਲਿਓ, ਸੈਕਟਰੀ, ਸਾਰਿਆਂ ਨੂੰ ਪਤਾ ਵੀ ਉਹ ਪਿੰਡ ਮਾ ਨੱਕਾ ਟੁੱਟਣ ਲੱਗ ਰਿਹਾ ਤਾ। ਬਹੁਤ ਦਿਨ ਰਾਤ ਕਰਕੇ ਬੜੀ ਮਿਹਨਤ ਕਰੀ ਆ।
ਕਿੰਨੀ ਕੁ ਮਿੱਟੀ ਚੱਕੀ ਗਈ ਅੰਦਾਜ਼ਾ ਉਰੇ ਤੋਂ?
ਮੱਟੀ ਦਾ ਅੰਦਾਜ਼ਾ ਹੀ ਵੀ ਕਿਆ ਜੋਖ ਤੋਲਾ ਮੱਟੀ ਦਾ ਕੋਈ ਹਿਸਾਬ ਕਿਤਾਬ ਆ, ਕਿਤਨੀ ਕੁ ਆ ਗਈ ਔਰ ਕਿਤਨੀ ਕੁ ਉੱਠ ਗਈ ਉਰੇ ਤੇ।
ਕਿਆ ਮੰਗ ਹੈ ਪ੍ਰਸ਼ਾਸਨ ਦੇ ਤੁਹਾਡੀ?
ਪ੍ਰਸ਼ਾਸਨ ਦੇ ਤਾਂ ਉਹੀ ਆ ਵੀ ਮਾਰਾ ਸਹੀ ਕੰਮ ਹੋਣਾ ਚਾਹੀਦਾ ਬਸ, ਠੀਕ ਹੈ ਕਿ ਨਾ? ਮਾਰਾ ਇਹ ਬੰਦ ਆ ਜਿਹੜਾ, ਇਹ ਬੰਦ ਹੋਣਾ ਚਾਹੀਦਾ ਮਜ਼ਬੂਤ, ਇਹ ਨਹੀਂ ਪਿੰਡ ਨੂੰ ਖਤਰਾ ਆ, ਪਿੰਡ ਡੁੱਬ ਜੇਗਾ।
ਪਟੜੀ ਪਰ ਇਸ ਪਰ ਪੁਲ ਤੱਕ ਮਿੱਟੀ ਪੈਣੀ ਚਾਹੀਦੀ ਹੈ।
ਪੁਲ ਤਾਈਂ ਮੱਟੀ ਪੈਣੀ ਚਾਹੀਦੀ ਆ ਇਹ ਨਹਿਰ ਤੇ ਪਿੰਡ ਦੇ। ਜੇ ਉਰਾ ਨਹੀਂ ਪਾਣੀ ਇਨਕੀ ਮਰਜ਼ੀ ਆ, ਮਤਲਬ ਪਿੰਡ ਦਾ ਤਾਂ ਬਚਾਅ ਹੋ ਜੇ, ਪਿੰਡ ਦੇ ਵੀ ਟੁੱਟਣੇ ਦਾ ਖਤਰਾ, ਉਹ ਤੋਂ ਜੇ ਨਾ ਪੰਚਾਇਤ ਲਗੇ ਨਾ ਨਾਲ, ਉਹ ਨਹੀਂ ਪਿੰਡ ਵੀ ਇਹ ਨੁਕਸਾਨਾ ਜਾਂਦਾ ਪਾਣੀ ਨਾਲ।
ਅਸੀਂ ਦੋਸ਼ ਲਗਾ ਰਹੇ ਹਾਂ, ਇਹ ਸਹੀ ਹੈ ਗਲਤ ਹੈ, ਕਹਿੰਦੇ ਮਿੱਟੀ ਬਹੁਤ ਨੀਵੀਂ ਰੱਖ ਰਹੇ ਹਾਂ, ਸੜਕ ਚੌੜੀ ਘੱਟ ਕਰ ਰਹੇ ਹਾਂ।
ਸਰ ਦੇਖੋ, ਕੋਈ ਵੀ ਕੰਮ ਨੂੰ ਸਮਾਂ ਲੱਗਦਾ। ਸਾਨੂੰ 5 ਤਰੀਕ ਨੂੰ, 6 ਤਰੀਕ ਨੂੰ ਪਾੜ ਪਿਆ ਸੀ, 3-4 ਦਿਨ ਮੀਂਹ ਪਿਆ ਸੀ, 11 ਤਰੀਕ ਨੂੰ ਸਟਾਰਟ ਕੀਤਾ, ਅੱਜ 19 ਤਰੀਕ ਹੈ। ਅਸੀਂ 90% ਕੰਮ ਕਰ ਲਿਆ, ਸਿਰਫ ਮਿੱਟੀ ਦਾ ਕੰਮ ਰਹਿ ਗਿਆ ਥੋੜ੍ਹਾ ਬਹੁਤਾ, ਉਹ ਅਸੀਂ ਕਰ ਰਹੇ ਹਾਂ। ਕੰਮ ਸਾਡਾ ਕਲੋਜ਼ ਨੇ, ਸਾਰੀ ਮਸ਼ੀਨਰੀ ਮੌਕੇ ਤੇ ਖੜੀ ਹੈ। ਜਿਵੇਂ ਜਿਵੇਂ ਬਾਰਿਸ਼ ਪੈਂਦੀ ਹੈ, ਮਿੱਟੀ ਬੰਦ ਵੀ ਹੋ ਜਾਂਦੀ ਹੈ, ਉਹਦੇ ਕਰਕੇ ਡਿਲੇ ਹੋ ਰਿਹਾ। 2 ਦਿਨ ਬਾਰਿਸ਼ ਵੀ ਹੈ, ਪਿੱਛੇ ਫੇਰ ਖੜ ਗਿਆ। ਅੱਜ ਮਿੱਟੀ ਦੁਬਾਰਾ ਮੰਗਾ ਰਹੇ ਹਾਂਗੇ, ਚੱਲ ਰਹੀ ਹੈ, ਅਸੀਂ ਮਿੱਟੀ ਬੰਦ ਨਹੀਂ ਕੀਤੀ। ਜਿਵੇਂ ਜਿਵੇਂ ਪੋਸੀਬਲ ਹੈ ਸਾਡੇ ਗੱਡੇ ਉੱਪਰ ਆਉਣ ਲੱਗੇ, ਪਹਿਲਾਂ ਗੱਡੀਆਂ ਨਹੀਂ ਆ ਰਹੀਆਂ ਸੀਗੀਆਂ, ਟਰਾਲੀ ਨਾਲ ਜਾ ਰਹੀ ਸੀ, ਸ਼ਿਫਟਿੰਗ ਔਖੀ ਸੀਗੀ। ਉਕਤ ਮੈਨੂੰ ਲੈਵਲ ਦਿੱਤੇ ਗਏ ਨੇ, ਨਿਸ਼ਾਨ ਦਿੱਤੇ ਗਏ ਨੇ, ਕਿੱਥੇ ਤੱਕ ਮਿੱਟੀ ਪੈਣੀ ਹੈ, ਕਿੰਨਾ ਚੌੜਾ ਬੈਂਕ ਰੱਖਣਾ ਹੈ, ਅਸੀਂ ਓਨਾ ਹੀ ਰੱਖ ਕੇ ਚੱਲ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਵੀ ਪਿੰਡ ਵਾਸੀ ਨੇ, ਚਲੋ ਉਹਨਾਂ ਦਾ ਇੱਥੇ ਨੁਕਸਾਨ ਹੁੰਦਾ ਹੈਗਾ, ਉਹਨਾਂ ਦੇ ਵੀ ਅਸੀਂ ਸੁਣ ਰਹੇ ਹਾਂ, ਜੋ ਚੀਜ਼ ਕਹਿੰਦੇ ਨੇ ਉਹ ਵੀ ਅਸੀਂ ਪੂਰੀ ਕਰ ਰਹੇ ਹਾਂਗੇ। ਮਹਿਕਮੇ ਅਧੀਨ ਚੱਲ ਰਿਹਾ, ਉਸ ਤੋਂ ਇਲਾਵਾ ਵੀ ਜੇ ਸਾਨੂੰ ਕੋਈ ਮਾੜਾ ਮੋਟਾ ਐਕਸਟਰਾ ਵੀ ਕਰਨਾ ਪੈਂਦਾ ਪਿੰਡਾਂ ਦੀ ਤਸੱਲੀ ਲਈ, ਅਸੀਂ ਉਹ ਕੰਮ ਕਰ ਰਹੇ ਹਾਂਗੇ।
ਬਾਕੀ ਜਿੱਥੇ ਦੇਖੋ ਟੁੱਟਿਆ ਸੀ ਨਾ, ਆਹ ਆਪਣੇ ਸਾਹਮਣੇ ਹੀ ਪਿਆ। ਇਹਦੇ ਵਿੱਚ ਜੇ ਫਿਰ ਵੀ ਪਿੰਡ ਵਾਲਿਆਂ ਨੂੰ ਕੁਝ ਲੱਗਦਾ ਵੀ ਕਿਸੇ ਚੀਜ਼ ਦੀ ਕਮੀ ਆ, ਆਪਾਂ ਉਹ ਪੂਰੀ ਕਰਾ ਦਿੰਦੇ ਹਾਂ। ਹਾਲੇ ਤਾਂ ਕੰਮ ਚੱਲਦਾ ਪਿਆ ਠੇਕੇਦਾਰ ਦਾ, ਕੋਈ ਦਿੱਕਤ ਹੀ ਨਹੀਂ ਹੈ। ਬਾਕੀ ਗਲਤ ਕੁਝ ਵੀ ਨਹੀਂ ਹੋਇਆ, ਸਾਰਾ ਕਾਨੂੰਨ ਦੇ ਮੁਤਾਬਕ, ਸਾਡੇ ਕਾਗਜ਼ਾਂ ਮੁਤਾਬਕ, ਨਕਸ਼ੇ ਮੁਤਾਬਕ, ਉਹ ਸਾਰਾ ਉਹਦੇ ਮੁਤਾਬਕ ਮੈਂ ਕਰਵਾ ਰਿਹਾ, ਉਸ ਤੋਂ ਵੱਧ ਕਰਵਾ ਰਿਹਾ, ਘੱਟ ਕੋਈ ਨਹੀਂ ਕਰਵਾ ਰਿਹਾ। ਜਿੱਥੋਂ ਮਰਜ਼ੀ ਨਾਪ ਕੇ ਦੇਖ ਲਈਏ ਆਪਾਂ। ਬਾਕੀ ਜੇ ਫਿਰ ਵੀ ਇਹਨਾਂ ਨੂੰ ਕੋਈ ਦਿੱਕਤ ਲੱਗਦੀ, ਪੂਰੀ ਕਰਾ ਦਿੰਦੇ ਆਪਾਂ।